ਸੇਵਾ ਭਾਰਤੀ ਨਾਲ ਮਿਲ ਕੇ RSS ਦੇ ਵਲੰਟੀਅਰਾਂ ਨੇ ਹੜ੍ਹ ਪੀੜਤਾਂ ਦੀ ਕੀਤੀ ਮਦਦ। ਹੜ੍ਹ ਪ੍ਰਭਾਵਿਤਾਂ ਦੀ ਸਹਾਇਤਾ ਲਈ ਵੱਖ-ਵੱਖ ਜਗ੍ਹਾ ਤੇ ਦੇ ਰਹੇ ਸਹਿਯੋਗ। ਟਾਂਡਾ 'ਚ ਵਲੰਟੀਅਰਾਂ ਨੇ ਹੜ੍ਹ ਪ੍ਰਭਾਵਿਤ ਪਰਿਵਾਰਾਂ ਨੂੰ ਦਿੱਤੀ ਰਾਹਤ ਸਮੱਗਰੀ। ਸੇਵਾ ਭਾਰਤੀ ਨਾਲ ਮਿਲ ਕੇ RSS ਦੇ ਵਲੰਟੀਅਰਾਂ ਨੇ ਹੜ੍ਹ ਦੇ ਪੀੜਤਾਂ ਦੀ ਸਹਾਇਤਾ ਕੀਤੀ ਹੈ। ਉੱਥੇ ਹੀ ਵੱਖ-ਵੱਖ ਜਗ੍ਹਾ ਤੇ ਆਪਣਾ ਸਹਿਯੋਗ ਦੇ ਰਹੇ ਨੇ। ਇਸੇ ਸਿਲਸਿਲੇ ਤਹਿਤ ਟਾਂਡਾ ਦੇ ਵਿੱਚ ਵੀ ਲੋਕਾਂ ਦੀ ਵੱਡੇ ਪੱਧਰ ਦੇ ਉੱਤੇ ਮਦਦ ਕੀਤੀ ਗਈ ਹੈ। ਦੱਸ ਦਈਏ ਕਿ ਪੰਜਾਬ ਦੇ ਵਿੱਚ ਹੜ੍ਹ ਆਉਣ ਦੇ ਨਾਲ ਬਹੁਤ ਸਾਰੇ ਲੋਕ ਘਰੋਂ ਬੇਘਰ ਹੋ ਚੁੱਕੇ ਨੇ, ਲੋਕਾਂ ਦੇ ਘਰ ਖਰਾਬ ਹੋ ਗਏ ਨੇ ਤੇ ਲੋਕਾਂ ਦਾ ਵੱਡੇ ਪੱਧਰ ਤੇ ਨੁਕਸਾਨ ਹੋਇਆ ਹੈ, ਜਿਨ੍ਹਾਂ ਦੀ ਸਹਾਇਤਾ ਲਈ ਪੰਜਾਬ ਸਰਕਾਰ ਤੇ ਸਮਾਜ ਸੇਵੀ ਲਗਾਤਾਰ ਅੱਗੇ ਆ ਰਹੇ ਨੇ। ਉੱਥੇ ਹੀ ਕਈ ਵੱਡੇ ਕਲਾਕਾਰ ਵੀ ਨੇ ਜੋ ਲੋਕਾਂ ਦੀ ਮਦਦ ਕਰ ਰਹੇ ਨੇ। ਇਸੇ ਸਿਲਸਿਲੇ ਤਹਿਤ ਸੇਵਾ ਭਾਰਤੀ ਦੇ ਨਾਲ ਮਿਲ ਕੇ RSS ਦੇ ਵੱਲੋਂ ਵੀ ਲੋਕਾਂ ਦੀ ਵੱਡੇ ਪੱਧਰ ਤੇ ਜੋ ਹੈ ਸਹਾਇਤਾ ਕੀਤੀ ਜਾ ਰਹੀ ਹੈ। ਇਸੇ ਸਿਲਸਿਲੇ ਤਹਿਤ ਵੱਖ-ਵੱਖ ਜਗ੍ਹਾ ਦੇ ਉੱਤੇ ਜਾ ਕੇ ਲੋਕਾਂ ਨੂੰ ਰਾਹਤ ਸਮੱਗਰੀ ਵੰਡੀ ਜਾ ਰਹੀ ਹੈ ਤੇ ਅੱਜ RSS ਦੇ ਵੱਲੋਂ ਸੇਵਾ ਭਾਰਤੀ ਦੇ ਨਾਲ ਮਿਲ ਕੇ ਟਾਂਡਾ ਦੇ ਵਿੱਚ ਲੋਕਾਂ ਦੀ ਮਦਦ ਕੀਤੀ ਗਈ, ਲੋਕਾਂ ਤੱਕ ਰਾਹਤ ਸਮੱਗਰੀ ਪਹੁੰਚਾਈ ਗਈ।
ਡਾਕਟਰ ਰਮਨ ਕੇਈ, ਸਾਡੇ ਜਵਾਹਰ ਜੀ, ਜਵਾਹਰ ਖੁਰਾਨਾ ਜੀ ਔਰ ਸਾਡੇ ਸਰਪੰਚ ਦੀਦਾਰ ਸਿੰਘ ਜੀ, ਇਹਨਾਂ ਦੇ ਇੱਕ ਪਲੈਨਿੰਗ ਕੀਤੀ ਸੀ, ਕੁਝ ਫੀਡ ਦੀ ਲੋੜ ਹੈ ਇੱਥੇ। ਇਹ ਇਕੱਲੀ ਅੱਜ ਨਹੀਂ, ਫਿਰ ਵੀ ਕਦੀ ਮੌਕਾ ਮਿਲਿਆ ਜ਼ਰੂਰ ਦੇ ਕੇ ਜਾਵਾਂਗੇ। ਕੁਝ ਕਿਸਾਨ ਜਿਨ੍ਹਾਂ ਦੇ ਪਸ਼ੂਆਂ ਦੇ ਲਈ ਲਗਾਤਾਰ ਫੀਡ, ਪੱਠੇ, ਸਵੇਰੇ ਜਿਹੜੇ ਹੈ ਸਾਡੇ ਕੁਝ ਕਾਰਜਕਰਤਾ ਪੱਠੇ ਵੀ ਦੇ ਗਏ ਆ, ਇਹਦੀ ਸੇਵਾ ਜਿਹੜੀ ਹੈ ਅੱਜ ਅਸੀਂ ਕੀਤੀ ਹੈ। ਇਹ ਸਰਹੰਦ ਤੋਂ ਫੀਡ ਜਿਹੜੀ ਹੈ ਇਹ ਆਈ ਹੈ ਤੇ ਅਸੀਂ ਅੱਜ ਇਹਨਾਂ ਨੂੰ ਦੇਣ ਲੱਗੇ ਆ। ਪਰਮਾਤਮਾ ਜਲਦੀ ਇਹ ਹੜ੍ਹ ਦੀ ਸਿਚੁਏਸ਼ਨ ਨੂੰ ਠੀਕ ਕਰਨ ਤਾਂ ਕਿ ਇਹ ਕਿਸੇ ਤੇ ਡਿਪੈਂਡੈਂਟ ਨਾ ਰਹਿਣ। ਇਹ ਲੋਕਾਂ ਨੂੰ ਖੁਦ ਖਿਲਾਉਣ ਵਾਲੇ ਵਿਅਕਤੀ, ਜਿਹਨੂੰ ਅੰਨਦਾਤਾ ਕਹਿੰਦੇ ਆ, ਅੱਜ ਮਜਬੂਰੀ ਕਾਰਨ ਇਹਨਾਂ ਨੂੰ ਇਹ ਥੋੜ੍ਹਾ ਜਿਹਾ ਸਹਾਇਤਾ ਦੀ ਲੋੜ ਪਈ ਹੈ ਤੇ ਜਲਦੀ ਤੋਂ ਜਲਦੀ ਜਿਹੜਾ ਫਲੱਡ ਦਾ ਪਾਣੀ ਹੈ ਉਤਰੇ, ਆਪਣੇ ਘਰਾਂ 'ਚ ਜਾਣ, ਆਪਣੇ ਕੰਮਕਾਰ ਲੱਗਣ, ਪਸ਼ੂਆਂ ਨੂੰ ਆਪਣੇ ਜਗ੍ਹਾ ਤੇ ਲੈ ਕੇ ਜਾਣ। ਉਹਨਾਂ ਦੇ ਵੀ ਸੇਵਾ ਦੀ ਬਹੁਤ ਵੱਡੀ ਲੋੜ ਹੈ। ਵੱਡੀ ਗੱਲ ਹੈ ਕਿ ਪਸ਼ੂਆਂ ਨੂੰ ਕੋਈ ਬਿਮਾਰੀ ਨਾ ਲੱਗੇ, ਲੋਕਾਂ ਨੂੰ ਕੋਈ ਬਿਮਾਰੀ ਨਾ ਲੱਗੇ, ਉਹਦਾ ਵੀ ਉਪਰਾਲਾ ਕਰਨ ਦੀ ਲੋੜ ਹੈ। ਮੈਂ ਡਾਕਟਰ ਸਾਹਿਬ ਦਾ, ਜਵਾਹਰ ਜੀ ਦਾ, ਦੀਦਾਰ ਸਿੰਘ ਸਰਪੰਚ ਸਾਹਿਬ ਦਾ ਤੇ ਸਾਡੇ ਬਗੀਚਾ ਸਿੰਘ ਸਰਪੰਚ ਸਾਹਿਬ, ਉਹਨਾਂ ਨੇ ਵੀ ਆਉਣਾ ਸੀਗਾ ਲੇਕਿਨ ਉਹ ਢਿੱਲੇ ਹੋਣ ਕਰਕੇ ਨਹੀਂ ਆਏ। ਉਹਨਾਂ ਦਾ ਵੀ, ਸਾਡੇ ਪੰਚ ਵੀ ਸਾਡੇ ਤੇ ਖੜੇ ਨੇ, ਮੈਂਬਰ ਪੰਚਾਇਤ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ।
ਸੇਵਾ ਭਾਰਤੀ ਨਾਲ ਮਿਲ ਕੇ RSS ਦੇ ਵਲੰਟੀਅਰਾਂ ਨੇ ਹੜ੍ਹ ਪੀੜਤਾਂ ਦੀ ਕੀਤੀ ਮਦਦ। ਹੜ੍ਹ ਪ੍ਰਭਾਵਿਤਾਂ ਦੀ ਸਹਾਇਤਾ ਲਈ ਵੱਖ-ਵੱਖ ਜਗ੍ਹਾ ਤੇ ਦੇ ਰਹੇ ਸਹਿਯੋਗ। ਟਾਂਡਾ 'ਚ ਵਲੰਟੀਅਰਾਂ ਨੇ ਹੜ੍ਹ ਪ੍ਰਭਾਵਿਤ ਪਰਿਵਾਰਾਂ ਨੂੰ ਦਿੱਤੀ ਰਾਹਤ ਸਮੱਗਰੀ।
ਸੇਵਾ ਭਾਰਤੀ ਨਾਲ ਮਿਲ ਕੇ RSS ਦੇ ਵਲੰਟੀਅਰਾਂ ਨੇ ਹੜ੍ਹ ਦੇ ਪੀੜਤਾਂ ਦੀ ਸਹਾਇਤਾ ਕੀਤੀ ਹੈ। ਉੱਥੇ ਹੀ ਵੱਖ-ਵੱਖ ਜਗ੍ਹਾ ਤੇ ਆਪਣਾ ਸਹਿਯੋਗ ਦੇ ਰਹੇ ਨੇ। ਇਸੇ ਸਿਲਸਿਲੇ ਤਹਿਤ ਟਾਂਡਾ ਦੇ ਵਿੱਚ ਵੀ ਲੋਕਾਂ ਦੀ ਵੱਡੇ ਪੱਧਰ ਦੇ ਉੱਤੇ ਮਦਦ ਕੀਤੀ ਗਈ ਹੈ। ਦੱਸਦੇ ਕਿ ਪੰਜਾਬ ਦੇ ਵਿੱਚ ਹੜ੍ਹ ਆਉਣ ਦੇ ਨਾਲ ਬਹੁਤ ਸਾਰੇ ਲੋਕ ਘਰੋਂ ਬੇਘਰ ਹੋ ਚੁੱਕੇ ਨੇ, ਲੋਕਾਂ ਦੇ ਘਰ ਖਰਾਬ ਹੋ ਗਏ ਨੇ ਤੇ ਲੋਕਾਂ ਦਾ ਵੱਡੇ ਪੱਧਰ ਤੇ ਨੁਕਸਾਨ ਹੋਇਆ ਹੈ, ਜਿਨ੍ਹਾਂ ਦੀ ਸਹਾਇਤਾ ਲਈ ਪੰਜਾਬ ਸਰਕਾਰ ਤੇ ਸਮਾਜ ਸੇਵੀ ਲਗਾਤਾਰ ਅੱਗੇ ਆ ਰਹੇ ਨੇ। ਉੱਥੇ ਹੀ ਕਈ ਵੱਡੇ ਕਲਾਕਾਰ ਵੀ ਨੇ ਜੋ ਲੋਕਾਂ ਦੀ ਮਦਦ ਕਰ ਰਹੇ ਨੇ। ਇਸੇ ਸਿਲਸਿਲੇ ਤਹਿਤ ਸੇਵਾ ਭਾਰਤੀ ਦੇ ਨਾਲ ਮਿਲ ਕੇ RSS ਦੇ ਵੱਲੋਂ ਵੀ ਲੋਕਾਂ ਦੀ ਵੱਡੇ ਪੱਧਰ ਤੇ ਜੋ ਹੈ ਸਹਾਇਤਾ ਕੀਤੀ ਜਾ ਰਹੀ ਹੈ। ਇਸੇ ਸਿਲਸਿਲੇ ਤਹਿਤ ਵੱਖ-ਵੱਖ ਜਗ੍ਹਾ ਦੇ ਉੱਤੇ ਜਾ ਕੇ ਲੋਕਾਂ ਨੂੰ ਰਾਹਤ ਸਮੱਗਰੀ ਵੰਡੀ ਜਾ ਰਹੀ ਹੈ ਤੇ ਅੱਜ RSS ਦੇ ਵੱਲੋਂ ਸੇਵਾ ਭਾਰਤੀ ਦੇ ਨਾਲ ਮਿਲ ਕੇ ਟਾਂਡਾ ਦੇ ਵਿੱਚ ਲੋਕਾਂ ਦੀ ਮਦਦ ਕੀਤੀ ਗਈ, ਲੋਕਾਂ ਤੱਕ ਰਾਹਤ ਸਮੱਗਰੀ ਪਹੁੰਚਾਈ ਗਈ।
ਡਾਕਟਰ ਰਮਨ ਕੇਈ, ਸਾਡੇ ਜਵਾਹਰ ਜੀ, ਜਵਾਹਰ ਖੁਰਾਨਾ ਜੀ ਔਰ ਸਾਡੇ ਸਰਪੰਚ ਦਿਦਾਰ ਸਿੰਘ ਜੀ, ਇਹਨਾਂ ਦੇ ਇੱਕ ਪਲੈਨਿੰਗ ਕੀਤੀ ਸੀ, ਕੁਝ ਫੀਡ ਦੀ ਲੋੜ ਹੈ ਇੱਥੇ। ਇਹ ਇਕੱਲੀ ਅੱਜ ਨਹੀਂ, ਫਿਰ ਵੀ ਕਦੀ ਮੌਕਾ ਮਿਲਿਆ ਜ਼ਰੂਰ ਦੇ ਕੇ ਜਾਵਾਂਗੇ। ਕੁਝ ਕਿਸਾਨ ਜਿਨ੍ਹਾਂ ਦੇ ਪਸ਼ੂਆਂ ਦੇ ਲਈ ਲਗਾਤਾਰ ਫੀਡ, ਪੱਠੇ, ਸਵੇਰੇ ਜਿਹੜੇ ਹੈ ਸਾਡੇ ਕੁਝ ਕਾਰਜਕਰਤਾ ਪੱਠੇ ਵੀ ਦੇ ਕੇ ਗਏ ਆ, ਇਹਦੀ ਸੇਵਾ ਜਿਹੜੀ ਹੈ ਅੱਜ ਅਸੀਂ ਕੀਤੀ ਹੈ। ਇਹ ਸਰਹੰਦ ਤੋਂ ਫੀਡ ਜਿਹੜੀ ਹੈ ਇਹ ਆਈ ਹੈ ਤੇ ਅਸੀਂ ਅੱਜ ਇਹਨਾਂ ਨੂੰ ਦੇਣ ਲੱਗੇ ਆ। ਪਰਮਾਤਮਾ ਜਲਦੀ ਇਹ ਹੜ੍ਹ ਦੀ ਸਿਚੁਏਸ਼ਨ ਨੂੰ ਠੀਕ ਕਰਨ ਤਾਂ ਕਿ ਇਹ ਕਿਸੇ ਤੇ ਡਿਪੈਂਡੈਂਟ ਨਾ ਰਹਿਣ। ਇਹ ਲੋਕਾਂ ਨੂੰ ਖੁਦ ਖਿਲਾਉਣ ਵਾਲੇ ਵਿਅਕਤੀ, ਜਿਹਨੂੰ ਅੰਨਦਾਤਾ ਕਹਿੰਦੇ ਆ, ਅੱਜ ਮਜਬੂਰੀ ਕਾਰਨ ਇਹਨਾਂ ਨੂੰ ਇਹ ਥੋੜ੍ਹਾ ਜਿਹਾ ਸਹਾਇਤਾ ਦੀ ਲੋੜ ਪਈ ਹੈ ਤੇ ਜਲਦੀ ਤੋਂ ਜਲਦੀ ਜਿਹੜਾ ਫਲੱਡ ਦਾ ਪਾਣੀ ਹੈ ਉਤਰੇ, ਆਪਣੇ ਘਰਾਂ 'ਚ ਜਾਣ, ਆਪਣੇ ਕੰਮਕਾਰ ਲੱਗਣ, ਪਸ਼ੂਆਂ ਨੂੰ ਆਪਣੇ ਜਗ੍ਹਾ ਤੇ ਲੈ ਕੇ ਜਾਣ। ਉਹਨਾਂ ਦੇ ਵੀ ਸੇਵਾ ਦੀ ਬਹੁਤ ਵੱਡੀ ਲੋੜ ਹੈ। ਵੱਡੀ ਗੱਲ ਹੈ ਕਿ ਪਸ਼ੂਆਂ ਨੂੰ ਕੋਈ ਬਿਮਾਰੀ ਨਾ ਲੱਗੇ, ਲੋਕਾਂ ਨੂੰ ਕੋਈ ਬਿਮਾਰੀ ਨਾ ਲੱਗੇ, ਉਹਦਾ ਵੀ ਉਪਰਾਲਾ ਕਰਨ ਦੀ ਲੋੜ ਹੈ। ਮੈਂ ਡਾਕਟਰ ਸਾਹਿਬ ਦਾ, ਜਵਾਹਰ ਜੀ ਦਾ, ਦਿਦਾਰ ਸਿੰਘ ਸਰਪੰਚ ਸਾਹਿਬ ਦਾ ਤੇ ਸਾਡੇ ਬਗੀਚਾ ਸਿੰਘ ਸਰਪੰਚ ਸਾਹਿਬ, ਉਹਨਾਂ ਨੇ ਵੀ ਆਉਣਾ ਸੀਗਾ ਲੇਕਿਨ ਉਹ ਢਿੱਲੇ ਹੋਣ ਕਰਕੇ ਨਹੀਂ ਆ ਸਕੇ, ਉਹਨਾਂ ਦਾ ਵੀ, ਸਾਡੇ ਪੰਚ ਵੀ ਸਾਡੇ ਤੇ ਖੜੇ ਨੇ, ਮੈਂਬਰ ਪੰਚਾਇਤ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ।
ਸੇਵਾ ਭਾਰਤੀ ਨਾਲ ਮਿਲ ਕੇ RSS ਦੇ ਵਲੰਟੀਅਰਾਂ ਨੇ ਹੜ੍ਹ ਪੀੜਤਾਂ ਦੀ ਕੀਤੀ ਮਦਦ। ਹੜ੍ਹ ਪ੍ਰਭਾਵਿਤਾਂ ਦੀ ਸਹਾਇਤਾ ਲਈ ਵੱਖ-ਵੱਖ ਜਗ੍ਹਾ ਤੇ ਦੇ ਰਹੇ ਸਹਿਯੋਗ। ਟਾਂਡਾ 'ਚ ਵਲੰਟੀਅਰਾਂ ਨੇ ਹੜ੍ਹ ਪ੍ਰਭਾਵਿਤ ਪਰਿਵਾਰਾਂ ਨੂੰ ਦਿੱਤੀ ਰਾਹਤ ਸਮੱਗਰੀ।
ਸੇਵਾ ਭਾਰਤੀ ਨਾਲ ਮਿਲ ਕੇ RSS ਦੇ ਵਲੰਟੀਅਰਾਂ ਨੇ ਹੜ੍ਹ ਦੇ ਪੀੜਤਾਂ ਦੀ ਸਹਾਇਤਾ ਕੀਤੀ ਹੈ। ਉੱਥੇ ਹੀ ਵੱਖ-ਵੱਖ ਜਗ੍ਹਾ ਤੇ ਆਪਣਾ ਸਹਿਯੋਗ ਦੇ ਰਹੇ ਨੇ। ਇਸੇ ਸਿਲਸਿਲੇ ਤਹਿਤ ਟਾਂਡਾ ਦੇ ਵਿੱਚ ਵੀ ਲੋਕਾਂ ਦੀ ਵੱਡੇ ਪੱਧਰ ਦੇ ਉੱਤੇ ਮਦਦ ਕੀਤੀ ਗਈ ਹੈ। ਦੱਸਦੀ ਕਿ ਪੰਜਾਬ ਦੇ ਵਿੱਚ ਹੜ੍ਹ ਆਉਣ ਦੇ ਨਾਲ ਬਹੁਤ ਸਾਰੇ ਲੋਕ ਘਰੋਂ ਬੇਘਰ ਹੋ ਚੁੱਕੇ ਨੇ, ਲੋਕਾਂ ਦੇ ਘਰ ਖਰਾਬ ਹੋ ਗਏ ਨੇ ਤੇ ਲੋਕਾਂ ਦਾ ਵੱਡੇ ਪੱਧਰ ਤੇ ਨੁਕਸਾਨ ਹੋਇਆ ਹੈ, ਜਿਨ੍ਹਾਂ ਦੀ ਸਹਾਇਤਾ ਲਈ ਪੰਜਾਬ ਸਰਕਾਰ ਤੇ ਸਮਾਜ ਸੇਵੀ ਲਗਾਤਾਰ ਅੱਗੇ ਆ ਰਹੇ ਨੇ। ਉੱਥੇ ਹੀ ਕਈ ਵੱਡੇ ਕਲਾਕਾਰ ਵੀ ਨੇ ਜੋ ਲੋਕਾਂ ਦੀ ਮਦਦ ਕਰ ਰਹੇ ਨੇ। ਇਸੇ ਸਿਲਸਿਲੇ ਤਹਿਤ ਸੇਵਾ ਭਾਰਤੀ ਦੇ ਨਾਲ ਮਿਲ ਕੇ RSS ਦੇ ਵੱਲੋਂ ਵੀ ਲੋਕਾਂ ਦੀ ਵੱਡੇ ਪੱਧਰ ਤੇ ਜੋ ਹੈ ਸਹਾਇਤਾ ਕੀਤੀ ਜਾ ਰਹੀ ਹੈ। ਇਸੇ ਸਿਲਸਿਲੇ ਤਹਿਤ ਵੱਖ-ਵੱਖ ਜਗ੍ਹਾ ਦੇ ਉੱਤੇ ਜਾ ਕੇ ਲੋਕਾਂ ਨੂੰ ਰਾਹਤ ਸਮੱਗਰੀ ਵੰਡੀ ਜਾ ਰਹੀ ਹੈ ਤੇ ਅੱਜ RSS ਦੇ ਵੱਲੋਂ ਸੇਵਾ ਭਾਰਤੀ ਦੇ ਨਾਲ ਮਿਲ ਕੇ ਟਾਂਡਾ ਦੇ ਵਿੱਚ ਲੋਕਾਂ ਦੀ ਮਦਦ ਕੀਤੀ ਗਈ, ਲੋਕਾਂ ਤੱਕ ਰਾਹਤ ਸਮੱਗਰੀ ਪਹੁੰਚਾਈ ਗਈ।
ਡਾਕਟਰ ਰਮਨ ਕੇਈ, ਸਾਡੇ ਜਵਾਹਰ ਜੀ, ਜਵਾਹਰ ਖੁਰਾਨਾ ਜੀ ਔਰ ਸਾਡੇ ਸਰਪੰਚ ਦੀਦਾਰ ਸਿੰਘ ਜੀ, ਇਹਨਾਂ ਦੇ ਇੱਕ ਪਲੈਨਿੰਗ ਕੀਤੀ ਸੀ, ਕੁਝ ਫੀਡ ਦੀ ਲੋੜ ਹੈ ਇੱਥੇ। ਇਹ ਇਕੱਲੀ ਅੱਜ ਨਹੀਂ, ਫਿਰ ਵੀ ਕਦੀ ਮੌਕਾ ਮਿਲਿਆ ਜ਼ਰੂਰ ਦੇ ਕੇ ਜਾਵਾਂਗੇ। ਕੁਝ ਕਿਸਾਨ ਜਿਨ੍ਹਾਂ ਦੇ ਪਸ਼ੂਆਂ ਦੇ ਲਈ ਲਗਾਤਾਰ ਫੀਡ, ਪੱਠੇ, ਸਵੇਰੇ ਜਿਹੜੇ ਹੈ ਸਾਡੇ ਕੁਝ ਕਾਰਜਕਰਤਾ ਪੱਠੇ ਵੀ ਦੇ ਕੇ ਗਏ ਆ, ਇਹਦੀ ਸੇਵਾ ਜਿਹੜੀ ਹੈ ਅੱਜ ਅਸੀਂ ਕੀਤੀ ਹੈ। ਇਹ ਸਰਹੰਦ ਤੋਂ ਫੀਡ ਜਿਹੜੀ ਹੈ ਇਹ ਆਈ ਹੈ ਤੇ ਅਸੀਂ ਅੱਜ ਇਹਨਾਂ ਨੂੰ ਦੇਣ ਲੱਗੇ ਹਾਂ। ਪਰਮਾਤਮਾ ਜਲਦੀ ਇਹ ਹੜ੍ਹ ਦੀ ਸਿਚੁਏਸ਼ਨ ਨੂੰ ਠੀਕ ਕਰਨ ਤਾਂ ਕਿ ਇਹ ਕਿਸੇ ਤੇ ਡਿਪੈਂਡੈਂਟ ਨਾ ਰਹਿਣ। ਇਹ ਲੋਕਾਂ ਨੂੰ ਖੁਦ ਖਿਲਾਉਣ ਵਾਲੇ ਵਿਅਕਤੀ, ਜਿਹਨੂੰ ਅੰਨਦਾਤਾ ਕਹਿੰਦੇ ਆ, ਅੱਜ ਮਜਬੂਰੀ ਕਾਰਨ ਇਹਨਾਂ ਨੂੰ ਇਹ ਥੋੜ੍ਹਾ ਜਿਹਾ ਸਹਾਇਤਾ ਦੀ ਲੋੜ ਪਈ ਹੈ ਤੇ ਜਲਦੀ ਤੋਂ ਜਲਦੀ ਜਿਹੜਾ ਫਲੱਡ ਦਾ ਪਾਣੀ ਆ ਉਤਰੇ, ਆਪਣੇ ਘਰਾਂ 'ਚ ਜਾਣ, ਆਪਣੇ ਕੰਮਕਾਰ ਲੱਗਣ, ਪਸ਼ੂਆਂ ਨੂੰ ਆਪਣੇ ਜਗ੍ਹਾ ਤੇ ਲੈ ਕੇ ਜਾਣ। ਉਹਨਾਂ ਦੇ ਵੀ ਸੇਵਾ ਦੀ ਬਹੁਤ ਵੱਡੀ ਲੋੜ ਹੈ। ਵੱਡੀ ਗੱਲ ਹੈ ਕਿ ਪਸ਼ੂਆਂ ਨੂੰ ਕੋਈ ਬਿਮਾਰੀ ਨਾ ਲੱਗੇ, ਲੋਕਾਂ ਨੂੰ ਕੋਈ ਬਿਮਾਰੀ ਨਾ ਲੱਗੇ, ਉਹਦਾ ਵੀ ਉਪਰਾਲਾ ਕਰਨ ਦੀ ਲੋੜ ਹੈ। ਮੈਂ ਡਾਕਟਰ ਸਾਹਿਬ ਦਾ, ਜਵਾਹਰ ਜੀ ਦਾ, ਦੀਦਾਰ ਸਿੰਘ ਸਰਪੰਚ ਸਾਹਿਬ ਦਾ ਤੇ ਸਾਡੇ ਬਗੀਚਾ ਸਿੰਘ ਸਰਪੰਚ ਸਾਹਿਬ, ਉਹਨਾਂ ਨੇ ਵੀ ਆਉਣਾ ਸੀਗਾ, ਲੇਕਿਨ ਉਹ ਢਿੱਲੇ ਹੋਣ ਕਰਕੇ ਨਹੀਂ ਆ ਸਕੇ। ਉਹਨਾਂ ਦਾ ਵੀ, ਸਾਡੇ ਪੰਚ ਵੀ ਸਾਡੇ ਤੇ ਖੜ੍ਹੇ ਨੇ, ਮੈਂਬਰ ਪੰਚਾਇਤ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ।